ਲਓ ਜੀ, ਅਸੀਂ ਚੱਲੇ ਹਾਂ ਦਰਸ਼ਨ ਕਰਨ ਹੁਣ ਗੁਰੂ ਕਾ ਬਾਗ਼, ਸੁਨਾਰ ਟੋਲੀ, ਗਊ ਘਾਟ। ਸਾਡੇ ਨਾਲ ਸੰਗਤ ਨੇ ਬਾਈ ਹੋਣੀ। ਕੋਈ ਚੱਕਰ ਤਾਂ ਨਹੀਂ ਵੀਰੇ ਵੀਡੀਓ ਦਾ? YouTube ਤੇ ਪਾਉਣੀ ਆ ਮੈਨੇ। ਹਾਂ ਹਾਂ, ਨਾ ਨਾ, ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ। ਲਓ ਜੀ, ਬਾਈ ਉਹਨਾਂ ਦਾ ਸਾਥ ਆ ਜੀ ਸਾਡੇ ਨਾਲ। ਚਾਰ ਗੁਰਦੁਆਰਿਆਂ 'ਚ ਚੱਲਾਂਗੇ ਜੀ, ਬੱਸ ਕਰੀ ਆਪਾਂ ਨੇ। ਦਰਸ਼ਨ ਮੇਲੇ ਕਰਦੇ ਆਂ ਜੀ ਹਨਾ। ਬਾਕੀ ਤੁਹਾਨੂੰ ਦਿਖਾਉਂਦੇ ਆ ਅੱਗੇ ਜਾ ਕੇ ਕਿਹੜੇ ਗੁਰਦੁਆਰਾ ਸਾਹਿਬ ਪਹਿਲਾਂ ਜਾਵਾਂਗੇ। ਲੈ ਬਈ, ਬੱਸ ਆ ਗਈ, Raj traveller, Raj travellers on school duty. School duty ਵਾਲੀ ਬੱਸ ਲੈਣ ਆਈ ਆ ਭਾਈ। ਆਹ ਬਾਈ ਹੋਣੀ ਨੇ ਸਾਡੇ ਨਾਲ, ਆਹ ਸਾਡੀ ਸਾਰੀ ਸੰਗਤ ਆ ਜੀ। ਮਾੜਾ ਜਿਹਾ ਦੇਖ ਕੇ ਹੀ ਰੋਕ ਲਾ ਪ੍ਰਧਾਨ, ਇੱਕ ਮਿੰਟ। ਹੈਲੋ, ਰੋਕ ਲਾ। ਆ ਜਾਓ ਬਾਈ, ਰਹਿ- ਹੋ ਗਏ ਆਪਣੇ ਨਾਲ ਦੇ ਆ ਗਏ ਬਾਈ ਸਾਰੇ। ਠੀਕ ਹੈ, ਠੀਕ ਹੈ ਜੀ। ਮੈਂ
आपको शॉर्ट में करना होगा तो चिड़ियाखाना टाइम कराएगी।
ਕੀ ਕਹਿੰਦਾ?
शॉर्ट में जरा जल्दी कीजिएगा ना तो टाइम चिड़ियाखाना कराएगी।
ਲਓ ਜੀ, ਬੱਸ ਚੱਲ ਪਈ ਜੀ। ਗੁਰੂ ਕਾ ਬਾਗ਼ ਸਾਹਿਬ ਤੋਂ ਆਪਾਂ ਸਟਾਰਟ ਕਰਾਂਗੇ ਦਰਸ਼ਨ ਕਰਨੇ। ਲਓ ਜੀ, ਸੰਗਤ ਤਿਆਰ ਆ ਜੀ। ਸਾਨੇ ਆਪਣੇ ਜਿੰਨੇ ਬੰਦੇ ਹੋਰ ਨਾਲ ਕਰ ਲਈ ਸੰਗਤ ਦਾ, ਚਲੋ ਇਕੱਠੇ ਹੋਣ ਕਰਕੇ ਸਾਨੂੰ ਬੱਸ ਸਸਤੀ ਪੈ ਗਈ। ਚੱਲ ਬਈ ਚੱਲ ਮਿੱਤਰਾ, ਚੱਲ ਚੱਲ ਕਰਾਂ। ਬਾਬਾ ਜੀ ਗੁਰੂ ਕਾ ਬਾਗ਼ ਤੋਂ ਕਹਿੰਦਾ ਜੀ, ਕਹਿੰਦਾ ਸ਼ੁ- ਸ਼ੁਰੂ ਕਰ ਦਾਂਗੇ। ਪਹਿਲਾਂ ਗੁਰੂ ਕੇ ਬਾਗ ਲੈ ਕੇ ਜਾਊਗਾ ਜੀ। ਵਰਿੰਦਰ, ਕਿਹੜੇ ਕਿਹੜੇ ਗੁਰਦੁਆਰੇ ਨੇ ਯਾਦ ਨੇ? ਸੁਨਾਰ ਟੋਲੀ,
ਹਾਂ, ਗਊ ਘਾਟ,
ਸਨਾ ਗਊ ਘਾਟ, ਇੱਕ
ਹਾਂਡੀ ਸਾਹਿਬ।
ਹਾਂਡੀ ਸਾਹਿਬ, ਗੁਰੂ ਕਾ ਬਾਗ਼, ਚਾਰ ਗੁਰਦੁਆਰੇ ਨੇ। ਬਾਕੀ ਉਹ ਤੋਂ ਬਾਅਦ ਜੂ ਚ ਦੇਖਾਂਗੇ ਬਾਈ, ਜੇ ਟਾਈਮ ਬਚਿਆ ਤਾਂ। ਗੁਰਦੁਆਰਾ ਜੀ ਗੁਰੂ ਕਾ ਬਾਗ਼, ਪਾਤਸ਼ਾਹੀ ਨੌਵੀਂ ਅਤੇ ਦਸਵੀਂ, ਪਟਨਾ ਸਾਹਿਬ, ਨਵਾਬ ਰਹੀਮ ਬਖਸ਼ ਅਤੇ ਹਕੀਮ ਬਖਸ਼ ਗੇਟ, ਕਾਰ ਸੇਵਾ ਪੰਥ ਰਤਨ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲੇ। ਆਹ ਬੱਸ ਕਰਕੇ ਆਏ ਅਸੀਂ। ਸੰਗਤ ਸਾਡੀ ਉੱਤਰ ਰਹੀ ਆਈ ਹੌਲੀ ਹੌਲੀ ਕਰਕੇ। ਹਾਂ, ਸਰੋਵਰ ਉਰੀ ਆ, ਮੰਨ ਲਾ ਕਹਿ ਦਿਓ ਕਿ ਚੱਕ ਲਿਓ ਆਪਣਾ ਸਮਾਨ, ਇਸ਼ਨਾਨ ਕਰ ਲੈਣ।
ਉਹ ਕਰਨਾ ਦੇਖੀ, ਇੱਕ ਨਾ ਇੱਥੋਂ ਮੈਨੂੰ ਬੂਟਾ ਦਵਾ ਦੀ ਮਾੜਾ ਜਿਹਾ, ਦਵਾ ਦੀ ਹਨਾ।
ਹਾਂ, ਕੋਈ ਨਾ ਦਵਾ, ਠੀਕ ਆ ਜੀ। ਬਸ ਸਰੋਵਰ ਇੱਕ ਜਗ੍ਹਾ ਹੀ ਆਈ ਇੱਥੇ ਇਸ਼ਨਾਨ ਇੱਥੇ ਜਿਹਨੇ ਕਰਨਾ ਜੀ।
ਦਵਾ ਫੇਰ ਲਿਆਵਾਂਗੇ ਉੱਥੇ। ਹਾਂ, ਦਵਾ ਦਾਂਗੇ ਭਾਬੀ, ਦਵਾ ਦਾਂਗੇ।
ਮੈਂ ਤਾਂ ਪਤਾ ਉੱਥੋਂ ਮੈਨੂੰ ਕਹਿੰਦੇ ਟ੍ਰੇਨ 'ਚ ਟੁੱਟ ਜੂਗਾ, ਵੀ ਟੁੱਟ ਵੀ ਜਾਂਦਾ ਜੇ ਲੈ ਕੇ ਵੀ ਆਉਂਦੇ ਉੱਥੋਂ ਬੂਟਾ। ਮੈਂ ਕਿਹਾ ਟ੍ਰੇਨ 'ਚ ਟੁੱਟ ਜਾਂਦਾ।
ਗੁਰਦੁਆਰਾ ਸਾਹਿਬ ਗੁਰੂ ਕਾ ਬਾਗ਼ ਜੀ, ਦਰਬਾਰ ਸਾਹਿਬ, ਕੜਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ। ਵਾਹਿਗੁਰੂ ਜੀ। ਗੁਰੂ ਤੇਗ ਬਹਾਦਰ ਸਾਹਿਬ ਜੀ ਜਿਸ ਇਮਲੀ ਦੇ ਪੇੜ ਦੇ ਥੱਲੇ ਬੈਠਿਆ ਕਰਦੇ ਸੀ, ਉਹਦੀ ਇਹ ਇੱਕ ਟਾਹਣੀ ਹੈ ਜੀ। ਸੱਚੇ ਪਾਤਸ਼ਾਹ, ਕਰੋ ਦਰਸ਼ਨ ਸੰਗਤ ਜੀ। ਗੰਤਾਜ ਓਏ। ਸਾਧ ਸੰਗਤ ਜੀਓ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਨਿੰਮ ਦੀ ਦਾਤਣ ਕਰਕੇ ਇੱਥੇ ਗੱਡੀ ਸੀ। ਇਹ ਦਰਖਤ ਉਹਨਾਂ ਦੀ ਨਿਸ਼ਾਨੀ ਹੈ। ਵਾਹਿਗੁਰੂ ਜੀ। ਇਹ ਜੋ ਥੱਲੇ ਦਿਖਾਈ ਦੇ ਰਿਹਾ ਹੈ ਸੁੱਕ ਕੇ, ਉਹ ਬਾਅਦ ਚ ਪੁਰਾਣਾ ਰੁੱਖ ਨਿੰਮ ਦਾ ਸੁੱਕਿਆ ਹੋਇਆ ਹੈ ਜੀ। ਦਰਸ਼ਨ ਕਰੋ ਸੱਚੇ ਪਾਤਸ਼ਾਹ। ਵਾਹਿਗੁਰੂ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਕਰੀ ਹੋਈ ਦਾਤਣ ਦੇ ਜੋ ਗੱਡ ਦਿੱਤੀ ਸੀ ਦਾਤਣ ਕਰਕੇ ਉਸ ਨਿੰਮ ਦੇ ਜੀ।
ਵਿੱਚ ਇੱਧਰ ਨੂੰ ਹੋ ਜਾ ਥੋੜ੍ਹਾ ਜਿਹਾ।
ਗੁਰਦੁਆਰਾ ਗੁਰੂ ਕਾ ਬਾਗ਼ ਸਾਹਿਬ ਜੀ ਦਾ ਇਤਿਹਾਸ ਆ ਜੀ, ਸੰਗਤਾਂ ਨੇ ਜ਼ਰੂਰ ਪੜ੍ਹਨਾ। ਗੁਰੂ ਜੀ ਦਾ ਖੂਹ, ਗੁਰਦੁਆਰਾ ਗੁਰੂ ਕਾ ਬਾਗ਼। ਬਾਬਾ ਜੀ ਖੂਹ ਦਾ ਪਾਣੀ ਪਿਲਾ ਰਹੇ ਨੇ ਜੀ। ਸਤਿਨਾਮ ਸ੍ਰੀ ਵਾਹਿਗੁਰੂ। ਲਓ ਜੀ, ਆ ਗੁਰੂ ਕਾ ਬਾਗ਼ 'ਚ ਜੀ ਜਿਨ੍ਹਾਂ ਨੂੰ ਪੁੱਤਰ ਦੀ ਪ੍ਰਾਪਤੀ ਲਈ ਬੂਟੇ ਲਾਉਂਦੇ ਨੇ ਜੀ, ਲਿਆ ਕੇ ਅਗਲਾ ਗੁ- ਇੱਥੇ ਬੂਟਾ ਲਾ ਜਾਂਦਾ, ਅੰਬ ਦਾ ਬੂਟਾ ਲਾ ਦਿੰਦੇ ਨੇ, ਤਾਂ ਮੰਨ ਲਾ ਪੁੱਤਰ ਦੀ ਪ੍ਰਾਪਤੀ ਹੁੰਦੀ ਹੈ, ਸਰਧਾ ਨਾਲ ਲਾਵੇ ਤਾਂ। ਇੱਕ ਪਰਿਵਾਰ ਕੋਈ ਕਹਿੰਦੇ ਇੱਥੇ ਦੱਸਦੇ ਨੇ ਜੀ ਵੀ ਆ ਕੇ ਕਹਿੰਦੇ ਨੇ ਸਾਡੇ ਘਰ ਬਾਬਾ ਜੀ ਵੀ ਗੁ- ਪੁੱਤਰੀ ਹੋਈ ਆ, ਅਸੀਂ ਬੂਟਾ ਲਾਇਆ ਸੀਗਾ। ਫਿਰ ਬਾਬਾ ਜੀ ਨੇ ਪੁੱਛਿਆ ਬੂਟਾ ਕਾਹਦਾ ਲਾਇਆ ਭਾਈ? ਕਹਿੰਦੇ ਜੀ ਮਸੰਮੀ ਦਾ। ਫਿਰ ਮਸੰਮੀ ਦਾ ਕਹਿੰਦੇ ਵੀ ਤੁਸੀਂ ਜੋ ਚੀਜ਼ ਦਾ ਬੂਟਾ ਲਾਇਆ ਉੱਦਾਂ ਦਾ ਮਸੰਮੀ ਮੰਨ ਲਓ ਕਿ ਇੱਕ ਵੀ ਕੁੜੀ ਦੀ ਤਰ੍ਹਾਂ ਹੋ ਗਈ ਮਸੰਮੀ ਦਾ ਬੂਟਾ। ਵੀ ਬਾਕੀ ਸ਼ਬਦਾਂ ਦਾ ਕੋਈ ਮਾੜਾ ਮੋਟਾ ਹੇਠ ਉੱਤੇ ਹੋਇਆ ਹੋਵੇ ਤਾਂ ਖਿਮਾ ਦੇ ਜਾਚਕ ਆਂ ਜੀ। ਵੀ ਅੰਬ ਦਾ ਬੂਟਾ ਉਰੇ ਬਾਹਰੋਂ ਲੈ ਕੇ ਉਰੇ ਲਾ ਦਿੰਦਾ ਜੀ ਅਗਲਾ। ਸਰਧਾ ਨਾਲ ਲਾਓ ਤਾਂ ਪੁੱਤਰ ਦੀ ਪ੍ਰਾਪਤੀ ਹੁੰਦੀ ਹੈ ਜੀ। ਆਜੋ ਆਜੋ ਜੀ, ਬਾਹਰ ਨੂੰ ਆ ਰਸਤਾ। ਹਾਂ ਪੁੱਤ ਓਏ, ਚਲੋ ਚਲੋ ਜੀ। ਇਹ ਗੁਰਦੁਆਰਾ ਸੁਨਾਰ ਟੋਲੀ ਹੈ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹੀ ਵੈਲੀ ਯਾਤਰੀ ਨਿਵਾਸ। ਇਹ ਥੋੜ੍ਹੀ ਜਿਹੀ ਜਗ੍ਹਾ ਤੰਗ ਆ ਜੀ ਇੱਥੇ ਆਉਣ ਲਈ। ਜਗ੍ਹਾ ਤੰਗ ਹੋਣ ਕਾਰਨ ਜਿਹੜੀ ਬੱਸ ਆ ਉਹ ਵੀ ਬਾਹਰ ਸੜਕ ਤੇ ਖੜ੍ਹੀ ਆ। ਬਾਈ ਕਹਿੰਦਾ ਜਲਦੀ ਜਲਦੀ ਮੱਥਾ ਟੇਕ ਕੇ ਆਇਓ। ਬਾਬਾ ਜੀ ਸਾਖੀ ਸੁਣਾਉਣਗੇ, ਕਹਿੰਦੇ ਦੋ ਕੁ ਮਿੰਟ ਦੀ ਸਾਖੀ ਆ। ਬਹੁਤ ਥੋੜ੍ਹੀ ਜਗ੍ਹਾ ਹੈ ਜੀ।
ਫਤਿਹ ਬੁਲਾਓ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਗੁਰੂ ਸਵਾਰੀ ਸਾਧ ਸੰਗਤ ਜੀਓ, ਇਸ ਸਥਾਨ ਦਾ ਨਾਮ ਗੁਰਦੁਆਰਾ ਸੰਗਤ ਸੁਨਾਰ ਟੋਲੀ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਗੁਰਦੁਆਰਾ ਗਊ ਘਾਟ ਬਿਸ਼ੰਬਰਪੁਰ ਵਿਖੇ ਭਗਤ ਜੈਤਾ ਮਲ ਜੀ ਨੂੰ ਦਰਸ਼ਨ ਦੇਣ ਵਾਸਤੇ ਪਹੁੰਚੇ, ਗੁਰੂ ਸਾਹਿਬ ਜੀ ਦੇ ਨਾਲ ਮਰਦਾਨਾ ਜੀ ਵੀ ਸਨ। ਮਰਦਾਨਾ ਜੀ ਨੇ ਆਖਿਆ, ਗੁਰੂ ਸਾਹਿਬ ਜੀ, ਸਾਨੂੰ ਭੁੱਖ ਲੱਗਿਆ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਇੱਕ ਲਾਲ ਕੱਢ ਕੇ ਦਿੱਤੇ, ਲਾਲ ਹੀਰਾ ਨੂੰ ਕਹਿੰਦੇ ਆ, ਲਾਲ ਕੱਢ ਕੇ ਦਿੱਤੇ, ਆਖਿਆ ਭਾਈ ਇਸ ਨੂੰ ਬਾਜ਼ਾਰ ਵਿੱਚ। ਇਸ ਸਥਾਨ ਵਿਖੇ ਪਹੁੰਚੇ। ਇਹ ਅਸਥਾਨ ਮੁਰਲੀਧਰ ਸੁਨਿਆਰ ਦਾ ਹੋਇਆ ਕਰਦਾ ਸੀ। ਜਦੋਂ ਮੁਰਲੀਧਰ ਜੀ ਨੇ ਲਾਲ ਨੂੰ ਵੇਖਿਆ, ਆਖਿਆ ਭਾਈ ਇਹ ਲਾਲ ਬਹੁਤ ਨਹੀਂ ਚੁਕਾ ਸਕਦੇ ਹਾਂ। ਇੱਕ ਸਭ ਤੋਂ ਵੱਡਾ ਜੌਹਰੀ ਸਾਲਸ ਰਾਏ ਜੌਹਰੀ, ਜਿਹੜਾ ਦਸਵੇਂ ਪਾਤਸ਼ਾਹ ਜੀ ਦਾ ਪ੍ਰਕਾਸ਼ ਜਨਮ ਸਥਾਨ ਬਣਿਆ ਹੈ, ਉਹ ਪਹਿਲਾ ਸਾਲਸ ਰਾਏ ਜੌਹਰੀ ਦਾ ਹਵੇਲੀ ਹੋਇਆ ਕਰਦਾ ਸੀ, ਉਹੀ ਇਸ ਦਾ ਮੁੱਲ ਚੁਕਾ ਸਕਦਾ ਹੈ।
ਦੋਵੇਂ ਸਾਲਸ ਰਾਏ ਜੌਹਰੀ ਦੇ ਕੋਲ ਪਹੁੰਚੇ। ਜਦੋਂ ਸਾਲਸ ਰਾਏ ਜੌਹਰੀ ਨੇ ਲਾਲ ਨੂੰ ਵੇਖਿਆ, ਉਸ ਲਾਲ ਦੀ ਦਰਸ਼ਨੀ ਭੇਟਾ ਇੱਕ ਸੌ ਇੱਕ ਰੁਪਈਆ ਦਿੱਤਾ ਤੇ ਨਾਲ ਲਾਲ ਨੂੰ ਵੀ ਵਾਪਸ ਮੋੜ ਦਿੱਤਾ ਤੇ ਆਖਿਆ, ਭਾਈ ਇਹ ਲਾਲ ਜਿੰਨਾ ਕੋਲ ਲੈ ਕੇ ਆਏ ਹੋ, ਉਹਨਾਂ ਦਾ ਦਰਸ਼ਨ ਸਾਨੂੰ ਵੀ ਕਰਾ ਦਿਓ। ਤਿੰਨਾਂ ਗੁਰਦੁਆਰਾ ਗਊ ਘਾਟ ਵਿਖੇ ਪਹੁੰਚੇ, ਗੁਰੂ ਸਾਹਿਬ ਜੀ ਨੂੰ ਨਮਸਕਾਰ ਕੀਤੇ। ਉਪਦੇਸ਼ ਸੁਣਨ ਦੇ ਉਪਰੰਤ ਉਹਨਾਂ ਦੇ ਭਗਤ ਬਣ ਗਏ ਤੇ ਬੇਨਤੀ ਕੀਤੀ, ਗੁਰੂ ਸਾਹਿਬ ਜੀ ਸਾਡੇ ਘਰ ਵੀ ਚਰਨੀ ਪਾਓ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਆਖਿਆ, ਸਾਲਸ ਰਾਏ ਜੌਹਰੀ, ਦਸਵੇਂ ਜਾਮੇ ਵਿੱਚ ਅਸੀਂ ਤੇਰੇ ਘਰ ਵਿੱਚ ਹੀ ਅਵਤਾਰ ਲੇਵਾਂਗੇ। ਜਿਹੜਾ ਕਿ ਦਸਵੇਂ ਪਾਤਸ਼ਾਹ ਜੀ ਦਾ ਅਵਤਾਰ ਹੋਇਆ ਤੇ ਮੁਰਲੀਧਰ ਜੀ ਨੂੰ ਹੁਕਮ ਹੋਇਆ, ਆਉਣ ਵਾਲਾ ਸਮਾਂ ਵਿੱਚ ਤੁਹਾਡਾ ਘਰ ਗੁਰਦੁਆਰਾ ਸਾਹਿਬ ਬਣੇਗਾ ਤੇ ਜੋ ਵੀ ਮਾਈ ਭਾਈ ਇਸ ਸਥਾਨ ਵਿਖੇ ਦਰਸ਼ਨਾਂ ਵਾਸਤੇ ਆਉਣਗੇ, ਅਰਦਾਸਾਂ ਕਰਾਉਣਗੇ, ਉਹਨਾਂ ਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ। ਇਹ ਇੱਥੋਂ ਦਾ ਇਤਿਹਾਸ ਹੈ। ਬਾਕੀ ਗੁਰੂ ਕੇ ਲੰਗਰ ਇਮਾਰਤ ਵਾਸਤੇ ਮਾਇਆ ਸੇਵਾ ਕਰਨਾ।
ਪਰਿਵਾਰ ਦੀ ਸੇਵਾ, ਇਹ ਸੇਵਾ ਦਾ ਕਹੋ, ਸੇਵਾ ਦੇ ਨਾ ਮੋੜਿਆ ਕਰੋ। ਸੇਵਾ ਚੜ੍ਹਦੀ ਬਾਬਿਆਂ ਧੱਕੇ ਲੋ ਭਾਗ ਖੁੱਲ ਜਾਣਗੇ ਆਪਣੇ।
ਗੁਰਦੁਆਰਾ ਗੁਰੂ ਕਾ ਘਾਟ ਜੀ, ਇਤਿਹਾਸ ਜੀ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਇਸ ਸਥਾਨ ਉੱਤੇ ਆਪਣੀ ਪਹਿਲੀ ਪੁਰਬ ਦੀ ਉਦਾਸੀ ਯਾਤਰਾ ਸਮੇਂ ਪੁੱਜ ਕੇ ਭਗਤ ਜੈਤਾ ਮੱਲ ਜੀ ਦੀ ਹਵੇਲੀ ਘਰ ਨੂੰ ਪਵਿੱਤਰ ਕੀਤਾ ਤੇ ਸੰਗਤ ਦਾ ਨਾਮ ਦਿੱਤਾ। ਨੌਵੇਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੀ ਪੂਰਬ ਯਾਤਰਾ ਸਮੇਂ ਪਰਿਵਾਰ ਸਮੇਤ ਇਸ ਸਥਾਨ ਤੇ ਨਿਵਾਸ ਕੀਤਾ। ਇਤਿਹਾਸ ਜ਼ਰੂਰ ਪੜ੍ਹ ਲਿਓ ਜੀ, ਆਪਾਂ ਵੀਡੀਓ ਬਣਾਏ ਇਤਿਹਾਸ ਦੀ ਰਹੇ ਹਾਂ। ਸੰਗਤ ਆ ਰਹੀ ਹੈ ਜੀ। ਥੋੜ੍ਹੀ ਜਿਹੀ ਇਹ ਸੜਕਾਂ ਤੇ ਜਗ੍ਹਾ ਘੱਟ ਆ, ਤਾਂ ਕਰਕੇ ਗੱਡੀ ਪਿੱਛੇ ਲਾਉਣੀ ਪੈਂਦੀ ਆ, ਬੱਸ ਕਰੀ ਹੋਈ ਆ। ਆ ਜਾਓ ਵੀ, ਆ ਜਾਓ ਢਿੱਲੀ ਜੁੜੀ।
ਦਰਬਾਰ ਸਾਹਿਬ ਗੁਰਦੁਆਰਾ ਗਊ ਘਾਟ, ਕਰੋ ਜੀ ਦਰਸ਼ਨ ਸੰਗਤ।
ਆਪਣੇ ਹੱਥੀਂ ਨਾਲ ਸੰਸਕਾਰ ਕੀਤਾ।
ਪਾਲਕੀ ਸਾਹਿਬ ਸਭੋ
ਸਤਿਗੁਰੂ ਤੇਗ ਬਹਾਦਰ ਜੀ ਮਹਾਰਾਜ ਨਵੇਂ ਸਿਰੇ ਤੋਂ ਗੁਰਦੁਆਰਾ ਸਾਹਿਬ ਬਣਾਉਣ ਵਾਸਤੇ, ਚੌਗੜ ਬਣਾਉਣ ਵਾਸਤੇ ਵਾਰੂ ਲੱਕੜ ਮੰਗਵਾਈ।
ਸਲੋਵਿਤ ਹੈ ਜੀ ਇੱਥੇ। ਭੁੱਲ ਚੁੱਕ ਮਾਫ ਕਰਨੀ।
ਬੈਠੇ ਹੋ, ਇਸ ਪਾਵਨ ਪਵਿੱਤਰ ਸਥਾਨ ਦਾ ਨਾਮ ਗੁਰਦੁਆਰਾ ਗਾਉ ਘਾਟ ਬੜੀ ਸੰਗਤ ਹੈ। ਇਸ ਸਥਾਨ ਤੇ ਦਸੰਬਰ ਕੋ ਜਦੋਂ ਪਹਿਲੀ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਸਥਾਨ ਤੇ ਪਹੁੰਚੇ, ਭਗਤ ਜੈਤਾ ਮਲ ਜੀ ਭਗਤੀ ਵਿੱਚ ਲੀਨ ਸਨ। ਭਗਤ ਜੈਤਾ ਮਲ ਜੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਦਰਸ਼ਨ ਕਰਦਿਆਂ ਚਰਨਾਂ ਵਿੱਚ ਬੇਨਤੀ ਕੀਤੀ, ਮਹਾਰਾਜ ਸਾਨੂੰ ਮੁਕਤੀ ਦੀ ਦਾਤ ਬਖਸ਼ੋ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ, ਭਗਤ ਜੈਤਾ ਮਲ ਜੀ, ਆਪ ਜੀ ਨੂੰ ਨੌਵੇਂ ਜਾਮਾਂ ਵਿੱਚ ਆ ਕੇ ਉਧਾਰ ਕਰਾਂਗੇ। ਭਗਤ ਜੈਤਾ ਮਲ ਜੀ ਕਹਿਣ ਲੱਗੇ, ਨੌਵੇਂ ਜਾਮਾਂ ਜੇ ਬੜਾ ਸਮਾਂ ਲੱਗਣਗੇ, ਸਾਡਾ ਦੁੱਖ ਦੂਰ ਕਰੋ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ, ਕੀ ਦੁੱਖ ਹਨ ਸਾਨੂੰ ਦੱਸੋ, ਅਸੀਂ ਕਢਾ ਲਈਏ। ਗੁਰੂ ਨਾਨਕ ਦੇਵ ਜੀ ਮਹਾਰਾਜ ਮਹਾਰਾਜ ਕਹਿਣ ਲੱਗੇ, ਕੀ ਦੁੱਖ ਹਨ? ਭਗਤ ਜੈਤਾ ਮਲ ਜੀ ਕਹਿਣ ਲੱਗੇ, ਗੰਗਾ ਇਸ਼ਨਾਨ ਕਰਕੇ ਹੀ ਅੰਦਰ ਸਕਦੇ ਹਾਂ, ਸਾਡਾ ਉਮਰ ਸਾਢੇ ਤਿੰਨ ਸੌ ਸਾਲ ਹੋਣ ਕਰਕੇ ਗੰਗਾ ਜਾਇਆ ਨਹੀਂ ਜਾਂਦਾ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ, ਗੰਗਾ ਇੱਥੇ ਹੀ ਇਸ਼ਨਾਨ ਕਰਾ ਕੇ ਜਾਇਆ ਕਰੇਗੀ। ਭਗਤ ਜੈਤਾ ਮਲ ਜੀ ਕਹਿਣ ਲੱਗੇ, ਜਦੋਂ ਗੰਗਾ ਇੱਥੇ ਆਣਗੇ ਤਾਂ ਹੋਰ ਜੀਵ ਜੰਤੂ ਨੂੰ ਦੁੱਖ ਹੋਣਗੇ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ, ਨਹੀਂ ਭਗਤ ਜੈਤਾ ਮਲ ਜੀ, ਗੰਗਾ ਗਾਉ ਦੇ ਰੁੱਖ ਹੋ ਕੇ ਮੁਖੋਂ ਜਲ ਡੋਲ ਕਰ ਇਸ਼ਨਾਨ ਕਰਾ ਕੇ ਜਾਇਆ ਕਰੇਗੀ। ਆਪ ਜੀ ਫੋਟੋ ਵਿੱਚ ਦਰਸ਼ਨ ਕਰ ਸਕਦੇ ਹੋ। ਸਤਿਗੁਰੂ ਤੇਗ ਬਹਾਦਰ ਜੀ ਮਹਾਰਾਜ ਪ੍ਰਯਾਗਰਾਜ ਬਾਲਾ ਬਾਬਾ ਬਕਾਲਾ ਤੋਂ ਹੁੰਦਿਆਂ ਹੋਇਆਂ ਪ੍ਰਯਾਗਰਾਜ ਸਾਸਾਰਾਮ ਹੁੰਦਿਆਂ ਇਸੇ ਸਥਾਨ ਤੇ ਪਹੁੰਚੇ। ਭਗਤ ਜੈਤਾ ਮਲ ਜੀ ਆਪਣੇ ਭਗਤ ਆਪਣੇ ਬੂਹੇ ਦੇ ਅੰਦਰ ਬਹਿ ਕੇ ਭਗਤੀ ਵਿੱਚ ਲੀਨ ਸਨ। ਮਾਮਾ ਕਿਰਪਾਲ ਚੰਦ, ਭਾਈ ਮਰਦਾਨਾ ਜੀ ਭਗਤ ਜੈਤਾ ਮਲ ਜੀ ਦੇ ਬੂਹੇ ਦੇ ਅੱਗੇ ਖਲੋਤੇ ਸਨ। ਭਗਤ ਜੈਤਾ ਮਲ ਜੀ ਨੂੰ ਆਵਾਜ਼ਾਂ ਮਾਰੇ, ਭਗਤ ਜੈਤਾ ਮਲ ਜੀ ਬੂਹਾ ਖੋਲੋ, ਸਤਿਗੁਰੂ ਤੇਗ ਬਹਾਦਰ ਜੀ ਮਹਾਰਾਜ ਆਏ ਹਨ। ਭਗਤ ਜੈਤਾ ਮਲ ਜੀ ਕਹਿਣ ਲੱਗੇ, ਜੇਕਰ ਸਤਿਗੁਰੂ ਤੇਗ ਬਹਾਦਰ ਮਹਾਰਾਜ ਹਨ ਤਾਂ ਕੋਈ ਬੂਹਾ ਬੰਦ ਨਹੀਂ ਤੇ ਕੋਈ ਬੂਹਾ ਖੁੱਲ੍ਹਾ ਨਹੀਂ, ਸਤਿਗੁਰੂ ਤੇਗ ਬਹਾਦਰ ਜੀ ਮਹਾਰਾਜ ਆਪੇ ਹੀ ਆਣ ਕੇ ਦਰਸ਼ਨ ਦੇ ਦੇਣਗੇ। ਪਿਛਲੇ ਪਾਸੇ ਛੋਟੀ ਸੀ ਟਾਕੀ ਖੁੱਲੀ ਪਈ ਸੀ। ਸਤਿਗੁਰੂ ਤੇਗ ਬਹਾਦਰ ਜੀ ਮਹਾਰਾਜ ਪਰਿਵਾਰ ਸਮੇਤ ਘੋੜੇ ਸਮੇਤ ਅੰਦਰ ਪ੍ਰਵੇਸ਼ ਕੀਤੇ। ਭਗਤ ਜੈਤਾ ਮਲ ਜੀ ਨੂੰ ਗੁਰੂ ਨਾਨਕ ਦੇਵ ਜੀ ਦੇ ਰੂਪ ਵਿੱਚ ਆ ਕੇ ਦਰਸ਼ਨ ਦਿੱਤੇ। ਭਗਤ ਜੈਤਾ ਮਲ ਜੀ ਦਰਸ਼ਨ ਕਰਦਿਆਂ ਹੀ ਸੰਸਾਰ ਤੋਂ ਮੁਕਤੀ ਹੋ ਗਏ। ਸਤਿਗੁਰੂ ਤੇਗ ਬਹਾਦਰ ਜੀ ਮਹਾਰਾਜ ਆਪਣੇ ਹੱਥੀਂ ਨਾਲ ਸੰਸਕਾਰ ਕੀਤਾ। ਸਤਿਗੁਰੂ ਤੇਗ ਬਹਾਦਰ ਜੀ ਮਹਾਰਾਜ ਨਵੇਂ ਸਿਰੇ ਤੇ ਗੁਰਦੁਆਰਾ ਸਾਹਿਬ ਬਣਾਉਣ ਵਾਸਤੇ ਚੌਖਟ ਬਣਾਉਣ ਵਾਸਤੇ ਬਾਹਰੋਂ ਲੱਕੜ ਮੰਗਵਾਏ। ਤਰਖਾਨ ਮਿਸਤਰੀ ਨੇ ਉਸ ਲੱਕੜ ਨੂੰ ਵੱਢਣ ਸ਼ੁਰੂ ਕੀਤਾ। ਲੱਕੜ ਇੱਕ ਛੋਟਾ ਇੱਕ ਵੱਡਾ ਹੋ ਜਾਇਆ ਕਰਦੇ ਸਨ, ਇੱਕ ਛੋਟਾ ਇੱਕ ਵੱਡਾ। ਤਰਖਾਨ ਮਿਸਤਰੀ ਨੇ ਬੇਨਤੀ ਕੀਤੀ, ਮਹਾਰਾਜ, ਲੱਕੜ ਇੱਕ ਛੋਟਾ ਇੱਕ ਕਦੇ ਵੱਡਾ ਹੋ ਜਾਂਦਾ ਹੈ, ਬਰਾਬਰ ਨਹੀਂ ਹੋ ਰਿਹਾ ਸਰ। ਸਤਿਗੁਰ ਤੇਗ ਬਹਾਦਰ ਜੀ ਮਹਾਰਾਜ ਕਹਿਣ ਲੱਗੇ, ਇਸ ਲੱਕੜ ਨੂੰ ਰਹਿਣ ਦਿਓ, ਕੱਲ੍ਹ ਕੋ ਦੇਖਾਂਗੇ। ਜਦੋਂ ਲੱਕੜ ਨੂੰ ਕੱਲ੍ਹ ਕੋ ਵੇਖਿਆ ਤੇ ਲੱਕੜ ਬਰਾਬਰ ਹੋ ਗਈ। ਸਤਿਗੁਰ ਤੇਗ ਬਹਾਦਰ ਜੀ ਮਹਾਰਾਜ ਕਹਿਣ ਲੱਗੇ, ਇਸ ਲੱਕੜ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਸ਼ਕਤੀ ਆ ਗਈ ਹੈ, ਇਸ ਲੱਕੜ ਨੂੰ ਵੱਢਣ ਯੋਗ ਨਹੀਂ, ਇਸ ਲੱਕੜ ਨੂੰ ਪੂਜਣ ਯੋਗ ਹੈ। ਜਦੋਂ ਹੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਇਸ ਲੱਕੜ ਨੂੰ ਵੱਢ ਦਿੱਤੇ ਕਿ ਅੱਜ ਤੋਂ ਬਾਅਦ ਇਸ ਲੱਕੜ ਨੂੰ ਥੰਮ ਸਾਹਿਬ ਨਾਮ ਸੇ ਪ੍ਰਸਿੱਧ ਹੋਣਗੇ। ਜੋ ਵੀ ਸੰਗਤ ਇਸ ਸਥਾਨ ਤੇ ਆਉਣਗੇ, ਸ਼ਰਧਾ ਭਾਵਨਾ ਨਾਲ ਥੰਮ ਸਾਹਿਬ ਨੂੰ ਜੱਫੀਆਂ ਪਾਉਣਗੇ, ਗੁਰੂ ਮਹਾਰਾਜ ਜੀ ਦੇ ਅੱਗੇ ਹੋ ਕੇ ਅਰਦਾਸ ਬੇਨਤੀ ਕਰਾਉਣਗੇ, ਉਹਨਾਂ ਦੀਆਂ ਸਾਰੀਆਂ ਮਨੋਕਾਮਨਾ ਪੂਰਨ ਹੋਣਗੀਆਂ। ਪਿਛਲੇ ਪਾਸੇ ਜਾਓਗੇ ਤਾਂ ਗੰਗਾ ਕੁੰਡ ਦਾ ਆਪ ਜੀ ਦਰਸ਼ਨ ਕਰ ਸਕਦੇ ਹੋ। ਹਰ ਸ਼ਿੰਗਾਰ ਦਾ ਬੂਟਾ ਜਿੱਥੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਖੇਲੇ ਕਰਦੇ। ਥੰਮ ਸਾਹਿਬ ਜਿੱਥੇ ਜੱਫੀਆਂ ਪਾ ਕੇ ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਹੈ। ਤਖਤ ਸਾਹਿਬ ਗੁਰੂ ਤੇਗ ਬਹਾਦਰ ਜੀ ਮਹਾਰਾਜ ਪਰਿਵਾਰ ਸਮੇਤ ਘੋੜੇ ਸਮੇਤ ਅੰਦਰ ਪ੍ਰਵੇਸ਼ ਕੀਤੇ, ਗੁਰੂ ਨਾਨਕ ਦੇਵ ਜੀ ਦੇ ਰੂਪ ਵਿੱਚ ਆ ਕੇ ਦਰਸ਼ਨ ਦਿੱਤੇ। ਮਾਤਾ ਗੁਜਰੀ ਜੀ ਦੇ ਚੱਕੀ ਮਾਤਾ ਗੁਜਰੀ ਜੀ ਆਪਣੇ ਹੱਥ ਨਾਲ ਆਟਾ ਪੀਸਦੇ ਸਨ। ਇਹ ਇੱਥੋਂ ਦਾ ਇਤਿਹਾਸ ਹੈ। ਬਾਕੀ ਗੁਰੂ ਕਾ ਲੰਗਰ ਵਾਸਤੇ, ਪ੍ਰਸਾਦ ਵਾਸਤੇ ਜੋ ਵੀ ਸ਼ਰਧਾ ਭਾਵਨਾ ਨਾਲ ਸੇਵਾ ਕਰਨਾ ਚਾਹੁੰਦੇ, ਸੇਵਾ ਕਰਕੇ ਗੁਰੂ ਮਹਾਰਾਜ ਦੀ ਖੁਸ਼ੀਆਂ ਪ੍ਰਾਪਤ ਕਰੋ, ਯਾਤਰਾ ਸਫਲ ਬਣਾਓ। ਗੱਜ ਵੱਜ ਕੇ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ। ਇਹ ਵਾਲੇ ਪਾਸੇ ਖਾਲੀ ਹੈ।
ਗੰਗਾ ਇਸ ਤਰ੍ਹਾਂ ਗਊ ਦੇ ਰੂਪ ਵਿੱਚ ਆ ਕੇ ਇਸ਼ਨਾਨ ਕਰਾਇਆ ਕਰਦੀ ਸੀਗੀ ਜੀ। ਦੇਖ ਲਓ ਬਚਨ ਸੰਤਾਂ ਦੇ, ਮਹਾਂਪੁਰਸ਼ਾਂ ਦੇ, ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬਚਨ ਨੇ ਇਹ। ਜੋ ਸਾਖੀ ਸੁਣਾਈ ਹੈ ਬਾਬਾ ਜੀ ਨੇ, ਇੱਥੇ ਗੰਗਾ ਗਊ ਦੇ ਰੂਪ ਵਿੱਚ ਆ ਕੇ ਭਗਤ ਜੈਤਾ ਮੱਲ ਜੀ ਨੂੰ ਇਸ਼ਨਾਨ ਕਰਾਉਂਦੀ ਹੁੰਦੀ ਸੀ। ਇਹ ਨੇ ਜੀ ਥੰਮ ਸਾਹਿਬ, ਜਿਨ੍ਹਾਂ ਨੂੰ ਜੱਫੀ ਪਾ ਕੇ ਜੋ ਵੀ ਆਪਾਂ ਸਰਧਾ ਨਾਲ ਮ- ਮਨੋਕਾਮਨਾ ਉਹ ਪੂਰੀ ਹੁੰਦੀ ਹੈ ਜੀ। ਸੱਚੇ ਪਾਤਸ਼ਾਹ ਮੇਰੇ ਮਾਲਕ ਵਾਹਿਗੁਰੂ। ਕਿਲ੍ਹਾ ਸਾਹਿਬ ਜਿਸ ਲੱਕੜੀ ਨਾਲ ਘੋੜਾ ਬੰਨਿਆ ਸੀ ਕਰੇ ਗੁਰੂ ਤੇਗ ਬਹਾਦਰ ਜੀ ਨੇ। ਲਓ ਜੀ, ਗੁਰਦੁਆਰਾ ਹਾਂਡੀ ਸਾਹਿਬ ਇਤਿਹਾਸ ਤੋਂ ਸਟਾਰਟ ਕਰ ਰਹੇ ਹਾਂ, ਇਤਿਹਾਸ ਜ਼ਰੂਰ ਪੜ੍ਹਿਓ। ਚਲੋ ਜੀ, ਸੰਗਤ ਆ ਰਹੀ ਹੈ ਨਤਮਸਤਕ ਹੋਣ ਵਾਸਤੇ।
ਦਰਬਾਰ ਸਾਹਿਬ ਜਾਣੇ ਕਾ ਰਸਤਾ, ਦਰਬਾਰ ਸਾਹਿਬ ਉੱਪਰ ਆ। ਗੁਰਦੁਆਰਾ ਹਾਂਡੀ ਸਾਹਿਬ ਜੀ ਨਦੀ ਦੇ ਉੱਤੇ ਹੀ ਬਣਿਆ ਹੋਇਆ, ਬਿਲਕੁਲ ਨਾਲ ਦੀ ਉਹ ਲੰਘਦੀ ਆ। ਆ ਆ ਗਈ ਬੱਚਾ ਪਾਲਟੀ। ਆ ਜਾਓ ਵੀ ਆ ਜਾਓ, ਹੱਥ ਜੋੜ ਕੇ, ਹੱਥ ਜੋੜ ਕੇ, ਹੱਥ ਜੋੜ ਕੇ, ਹੱਥ ਜੋੜ ਕੇ ਓਏ।
ਆ ਜਾਓ ਇੱਧਰ, ਇੱਧਰ ਆਓ।
ਆ ਜਾ, ਆ ਜਾ ਭੂਆ।
ਆ ਜਾਓ।
ਸਾਡੇ ਕੋਲ ਮਾਤਾ ਜਮਨਾ ਦੀ ਮਿੱਟੀ ਦੀ ਹਾਂਡੀ ਵਾਲੀ ਮਿੱਟੀ ਦੀ ਹਾਂਡੀ ਸੱਚੇ ਪਾਤਸ਼ਾਹ
ਹਾਂ
ਅਰਦਾਸ ਕਰਨ ਤੋਂ ਬਾਅਦ
ਚੱਲ ਵੀ ਚੱਲ, ਗੁਰਮੁਖੀ ਦਮਾਲੇ ਵਾਲਿਆ। ਲਾਈਨ ਚ ਕਿੰਨੇ ਲਾਈਨ?
ਕਿੰਨੇ ਮਿੱਟੀ?
ਇੱਕੇ ਲਾਈਨ ਚ।
ਸਿੱਖ ਪੰਜਾਬ ਨੂੰ ਚੱਲੇ ਸਾਧ ਨਿਸ਼ਾਨੀ ਬਖਸ਼ੋ।
ਦਰਬਾਰ ਸਾਹਿਬ, ਗੁਰਦੁਆਰਾ ਹਾਂਡੀ ਸਾਹਿਬ।
ਫਿਰ ਦਸਵੇਂ ਪਾਤਸ਼ਾਹ ਨੰਗੀ ਪੈਰੀ ਪੱਥਰ ਤੇ ਖਲੋਤੇ ਸਨ, ਆਪਣਾ ਦੋਵੇਂ ਚਰਨਾਂ ਦਾ ਨਿਸ਼ਾਨ ਇਹਦਾ ਸਿਰਪਾਉ ਦਿੱਤਾ ਜਾਂਦਾ।
ਵਾਹਿਗੁਰੂ।
ਇਹ ਇੱਥੋਂ ਦਾ ਇਤਿਹਾਸ।
ਤੁਸੀਂ ਦਰਸ਼ਨ ਕਰ ਰਹੇ ਹੋ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਵਿੱਤਰ ਚਰਨਾਂ ਦੇ।
ਸਾਧ ਸੰਗਤ ਜੀ, ਦਰਸ਼ਨ ਕਰੋ, ਖਿਚੜੀ ਲੰਗਰ ਵੀ ਤਿਆਰ ਹੈ, ਚਾਹ ਦਾ ਲੰਗਰ ਵੀ ਤਿਆਰ ਹੈ। ਥੱਲੇ ਚੱਲ ਕੇ ਲੰਗਰ ਪਾਣੀ।
ਬਾਬਾ ਜੀ ਗੁਰਦੁਆਰਾ ਸਾਹਿਬ ਦਾ ਇਤਿਹਾਸ ਸੁਣਾਉਣਗੇ ਜੀ।
ਸਾਧ ਸੰਗਤ ਨਾਲ ਸੰਗਤਾਂ ਮਗਰੋਂ ਆ ਰਹੇ ਨੇ, ਮੱਥਾ ਟੇਕ ਕੇ ਬਹਿ ਜਾਓ, ਇਤਿਹਾਸ ਸੁਣੋ। ਨਾ ਸੁਣ ਲਿਆ, ਥੱਲੇ ਚੱਲ ਕੇ ਲੰਗਰ ਪਾਣੀ ਛਕੋ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਪਵਿੱਤਰ ਪਾਵਨ ਸਥਾਨ ਗੁਰਦੁਆਰੇ ਦਾ ਨਾਂ ਗੁਰਦੁਆਰਾ ਹਾਂਡੀ ਸਾਹਿਬ ਦਾਨਾਪੁਰ ਬਸਤੀ ਘਾਟ ਵਿਖੇ ਪੈਂਦਾ ਹੈ। ਗੁਰਦੁਆਰਾ ਸਾਹਿਬ ਦਾ ਨਾਂ ਹਾਂਡੀ ਸਾਹਿਬ, ਇਹ ਜਗ੍ਹਾ ਦੇ ਨਾਂ ਦਾਨਾਪੁਰ ਹੈ। ਦਸਵੇਂ ਪਾਤਸ਼ਾਹ ਪਟਨਾ ਸਾਹਿਬ ਵਿਖੇ ਅਵਤਾਰ ਧਾਰਨ ਕਰਨ ਤੋਂ ਬਾਅਦ ਪਟਨਾ ਸਾਹਿਬ ਵਿਖੇ ਸੱਤ ਸਾਲ ਤੇ ਅਵਸਥਾ ਤੋਂ ਰਹੇ। ਬਾਬਾ ਗੁਰੂ ਤੇਗ ਬਹਾਦਰ ਸਾਹਿਬ ਜੀ, ਮੱਥਾ ਲੱਗਣਾ, ਬਾਬਾ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਇਹ ਹੁਕਮ ਕੀਤਾ ਕਿ ਹੁਣ ਪੰਜਾਬ ਨੂੰ ਚਲੇ ਆਓ। ਦਸਵੇਂ ਪਾਤਸ਼ਾਹ ਜਦ ਪਟਨਾ ਸਾਹਿਬ ਤੋਂ ਅਨੰਦਪੁਰ ਸਾਹਿਬ ਨੂੰ ਜਾਣ ਵਾਸਤੇ ਤਿਆਰੀਆਂ ਕੀਤੀਆਂ ਤਾਂ ਰਾਜਾ ਫਤਿਹ ਚੰਦ ਮੈਨੀ ਤਖਤ ਪਟਨਾ ਸਾਹਿਬ ਦੇ ਨਾਲ ਗਲੀ ਦੇ ਵਿੱਚ ਬਾਲ ਲੀਲਾ ਸਾਹਿਬ ਗੁਰਦੁਆਰਾ ਹੈ, ਜਿੱਥੇ ਦਸਵੇਂ ਪਾਤਸ਼ਾਹ ਜੀ ਮਹਾਰਾਜ ਬੱਚਿਆਂ ਨੂੰ ਨਾਲ ਲੈ ਜਾ ਕਰ ਖੇਡਿਆ ਕਰਦੇ ਸਨ। ਉੱਥੇ ਦਾ ਰਾਜਾ ਫਤਿਹ ਚੰਦ ਮੈਨੀ ਤਿਨਾਂ ਦੇ ਘਰੋਂ ਬਿਸ਼ੰਬਰਾ ਦੇ ਤੇ ਪਟਨਾ ਸਾਹਿਬ ਦੇ ਨਾਲ ਹੀ ਗੰਗਾ ਵੱਲ ਪਾਸੇ ਨੂੰ
ਉੱਥੇ ਕੰਗਨ ਘਾਟ ਗੁਰਦੁਆਰਾ ਹੈ, ਜਿੱਥੇ ਦਸਵੇਂ ਪਾਤਸ਼ਾਹ ਜੀ ਮਹਾਰਾਜ ਆਪਣਾ ਸੋਨੇ ਦਾ ਕੜਾ ਗੰਗਾ ਦੇ ਵਿੱਚ ਸਿੱਟੇ ਸਨ। ਉੱਥੇ ਇੱਕ ਸ਼ਿਵਦੱਤ ਪੰਡਤ ਹੋਇਆ, ਜਿਨ੍ਹਾਂ ਦਸਵੇਂ ਪਾਤਸ਼ਾਹ ਜੀ ਮਹਾਰਾਜ ਸੱਤ ਸਾਲ ਦੀ ਅਵਸਥਾ ਦੇ ਵਿੱਚ ਸ਼ਿਵਦੱਤ ਪੰਡਤ ਨੂੰ ਰਾਮ ਰੂਪ ਹੋ ਕੇ ਦਰਸ਼ਨ ਦਿੱਤੇ ਸਨ। ਕਿਉਂਕਿ ਸ਼ਿਵਦੱਤ ਪੰਡਤ ਆਪ ਰਾਮ ਦਾ ਉਪਾਸਕ ਸੀ। ਜਦ ਪੰਜਾਬ ਨੂੰ ਜਾਣ ਲੱਗੇ ਤਾਂ ਰਾਜਾ ਫਤਿਹ ਚੰਦ ਮੈਨੀ, ਤਿਨਾਂ ਦੇ ਘਰੋਂ ਬਿਸ਼ੰਬਰਾ ਦੇ ਸ਼ਿਵਦੱਤ ਪੰਡਤ, ਉਹ ਲਾਗਲੇ ਪਿੰਡਾਂ ਦੇ ਸਾਰੇ ਸੰਗਤ ਹੀ ਦਸਵੇਂ ਪਾਤਸ਼ਾਹ ਜੀ ਦੇ ਨਾਲ ਟੁਰੇ ਸਤਿਕਾਰ ਵਜੋਂ। ਤਖਤ ਪਟਨਾ ਸਾਹਿਬ ਤੋਂ ਸਾਰੇ ਸੰਗਤ ਇਸ ਸਥਾਨ ਜਿੱਥੇ ਹੁਣ ਬੈਠੇ ਹੋ, ਇਹ ਜਗ੍ਹਾ ਦੇ ਨਾਂ ਦਾਨਾਪੁਰ ਹੈ। ਇੱਥੇ ਤੱਕ ਗੁਰੂ ਸਾਹਿਬ ਨੇ ਸਾਰੇ ਸੰਗਤ ਛੱਡਣ ਵਾਸਤੇ ਆਏ ਸਨ। ਇੱਥੇ ਆਉਂਦੇ ਦਸਵੇਂ ਪਾਤਸ਼ਾਹ ਜੀ ਨੂੰ ਸ਼ਾਮ ਪੈ ਗਈ। ਇੱਥੇ ਮਾਤਾ ਜਮਨਾ ਦੇਈ ਰਹਿੰਦੀ, ਜਿਨ੍ਹਾਂ ਘਰ ਉਤਾਰਾ ਕੀਤਾ। ਰਾਤ ਇੱਥੇ ਪੜਾਵ ਕੀਤੀ ਰੁਕੇ। ਗੁਰੂ ਸਾਹਿਬ ਨੇ ਹੁਕਮ ਕੀਤਾ, ਮਾਤਾ ਇਹ ਸਾਰੇ ਸੰਗਤ ਸਵੇਰ ਦੇ ਚੱਲੇ ਹੋਏ ਨੇ, ਭੁੱਖੇ ਤਿਹਾਏ ਨੇ, ਇਹਨਾਂ ਵਾਸਤੇ ਲੰਗਰ ਤਿਆਰ ਕਰੋ। ਮਾਤਾ ਜਮਨਾ ਦੇਈ ਕਹਿੰਦੀ, ਮਹਾਰਾਜ ਮੈਂ ਤਾਂ ਆਪ ਬਹੁਤ ਗਰੀਬਾਂ ਨਾ ਮਿੱਟੀ ਦੇ ਹਾਂਡੀ ਖਿਚੜੀ ਰਿੰਦੀ ਹਾਂ, ਜੇ ਹੁਕਮ ਕਰੋ ਤਾਂ ਮਿੱਟੀ ਦੀ ਹਾਂਡੀ ਵਾਲੀ ਖਿਚੜੀ ਆਪ ਜੀ ਪਾਸ ਲਿਆਈਏ ਤਾਂ ਆਪ ਬਰਕਤਾਂ ਪਾਓ। ਗੁਰੂ ਸਾਹਿਬ ਨੇ ਹੁਕਮ ਕੀਤਾ ਕਿ ਮਿੱਟੀ ਦੀ ਹਾਂਡੀ ਵਾਲੀ ਖਿਚੜੀ ਸਾਡੇ ਕੋਲ ਲਿਆਓ। ਮਾਤਾ ਜਮਨਾ ਦੇਈ ਮਿੱਟੀ ਦੀ ਹਾਂਡੀ ਵਾਲੀ ਖਿਚੜੀ ਦਸਵੇਂ ਪਾਤਸ਼ਾਹ ਕੋਲ ਲਿਆਏ। ਗੁਰੂ ਸਾਹਿਬ ਨੇ ਮਿੱਟੀ ਦੀ ਹਾਂਡੀ ਉੱਤੇ ਰੁਮਾਲਾ ਪਾ ਕੇ ਅਰਦਾਸਾ ਕੀਤਾ। ਅਰਦਾਸ ਕਰਨ ਤੋਂ ਬਾਅਦ ਇਹ ਹੁਕਮ ਹੋਇਆ, ਹੁਣ ਖਿਚੜੀ ਦਾ ਲੰਗਰ ਸਾਰੇ ਸੰਗਤ ਨੂੰ ਵਰਤਾਰਾ ਸ਼ੁਰੂ ਕਰ ਦਿਓ। ਸਾਰੇ ਸੰਗਤ ਨੂੰ ਵਰਤਾਰਾ ਸ਼ੁਰੂ ਹੋ ਗਏ। ਸਾਰੇ ਸੰਗਤ ਲੰਗਰ ਛਕ ਲਏ। ਛਕਣ ਤੋਂ ਉਪਰੰਤ ਪੂਰੀ ਮਿੱਟੀ ਦੀ ਹਾਂਡੀ ਸੀ, ਉਹ ਖਿਚੜੀ ਦੇ ਨਾਲ ਭਰੀ ਦੀ ਭਰੀ ਰਹਿ ਗਈ, ਮੁੱਕੀ ਨਹੀਂ ਸੀ। ਇਹਦਾ ਨਾਂ ਪੈ ਗਿਆ ਹਾਂਡੀ ਸਾਹਿਬ, ਮਿੱਟੀ ਹਾਂਡੀ ਬਣਾਉਣ ਕਰਕੇ। ਸਵੇਰ ਤੜਕੇ ਅੰਮ੍ਰਿਤ ਵੇਲੇ ਦਸਵੇਂ ਪਾਤਸ਼ਾਹ ਇੱਥੋਂ ਹੀ ਸਾਰੇ ਸੰਗਤਾਂ ਨੂੰ ਵਾਪਸੀ ਕਰ ਦਿੱਤੇ। ਆਪ ਇੱਥੋਂ ਅਨੰਦਪੁਰ ਸਾਹਿਬ ਨੂੰ ਜਾਣ ਲੱਗੇ। ਫਿਰ ਮਾਤਾ ਜਮਨਾ ਦੇਈ ਅੱਗੇ ਹੋ ਕੇ ਬੇਨਤੀ ਕੀਤੀ, ਗਰੀਬ ਨਿਵਾਜ ਤੁਸੀਂ ਹੁਣ ਪੰਜਾਬ ਨੂੰ ਚੱਲੇ ਹੋ, ਸਾਡੇ ਵਾਸਤੇ ਕੋਈ ਨਿਸ਼ਾਨੀ ਬਖਸ਼ਿਸ਼ ਕਰ ਜਾਓ। ਫਿਰ ਦਸਵੇਂ ਪਾਤਸ਼ਾਹ ਨੰਗੀ ਪੈਰੀ ਪੱਥਰ ਤੇ ਖਲੋਤੇ ਸਨ। ਆਪਣਾ ਦੋਵੇਂ ਚਰਨਾਂ ਦਾ ਨਿਸ਼ਾਨੀ ਮਾਤਾ ਜਮਨਾ ਦੇਵੀ ਨੂੰ ਬਖਸ਼ਿਸ਼ ਕਰ ਗਏ। ਆਖਿਆ, ਜੋ ਵੀ ਪ੍ਰੇਮੀ ਇੱਥੇ ਆ ਕੇ ਸ਼ਰਧਾ ਪੂਰਵਕ ਦਰਸ਼ਨ ਕਰਿਆ ਕਰਨਗੇ, ਸਾਡੇ ਪ੍ਰਤੱਖ ਦਰਸ਼ਨਾਂ ਦਾ ਫਲ ਪ੍ਰਾਪਤ ਹੋਏ। ਸਾਹਮਣੇ ਸ਼ੀਸ਼ੇ ਵੇਖੋ ਕੰਧ ਦੇ ਨਾਲ, ਉਹ ਦਸਵੇਂ ਪਾਤਸ਼ਾਹ ਜੀ ਦਾ ਚਰਨ ਛੋਹ ਦੇ ਨਿਸ਼ਾਨ ਬਾਲ ਅਵਸਥਾ ਦੇ ਹੈ। ਬਾਕੀ ਮਿੱਟੀ ਦੀ ਹਾਂਡੀ ਦੇ ਬਾਰੇ ਭਾਈ ਸਾਹਿਬ ਭਾਈ ਵੀਰ ਸਿੰਘ ਲਿਖਦੇ ਹਨ ਕਿ ਹਾਂਡੀ ਮਿੱਟੀ ਵਾਲੜੀ ਉਹ ਮਿੱਟੀ ਹਾਂਡੀ, ਹਾਂਡੀ ਖਿੱਚੜ ਰਿੰਨ੍ਹਣੀ ਉਹ ਖਿਚੜੀ ਹਾਂਡੀ।
ਹਾਂਡੀ ਖਿੱਚੜ ਦੇਵ ਦੇਵ ਸੰਗਤ ਹਾਂਡੀ, ਬਾਲਾ ਪ੍ਰੀਤਮ ਪਿਆਰੜੇ ਉਹ ਡਿੱਠੀ ਹਾਂਡੀ। ਖਿਚੜੀ ਖਾਦੀ ਕੱਢ ਕੇ ਉਸ ਵਿੱਚੋਂ ਹਾਂਡੀ, ਧੰਨ ਮਾਈ ਪ੍ਰਧਾਨੀ ਜਿਨ ਰਿੱਧੀ ਹਾਂਡੀ। ਬਾਲਾ ਪ੍ਰੀਤਮ ਟੁੱਟ ਗਏ ਕਰ ਰਹਿ ਗਏ ਹਾਂਡੀ, ਖਿਚੜੀ ਨਿਤ ਪਕਾਉਂਦੀ ਉਸੇ ਹਾਂਡੀ। ਧਿਆਨ ਧਰ ਦਰ ਦੇਵ ਦੇ ਗੁਰੇ ਅੱਗੇ ਹਾਂਡੀ, ਦੇਖੋ ਸਤਿਗੁਰਾ ਖਾ ਰਹੇ ਹੱਥ ਲਾ ਉਸ ਹਾਂਡੀ। ਮਾਈ ਕਾਰਨ ਬਣ ਗਈ ਉਹ ਬੇੜੀ ਹਾਂਡੀ, ਹਾਂਡੀ ਤੋਂ ਸੰਗਤ ਬਣੇ ਹੁਣ ਸੰਗਤ ਹਾਂਡੀ, ਹਾਂਡੀ ਤੋਂ ਸੰਗਤ ਬਣੇ ਹੁਣ ਸੰਗਤ ਹਾਂਡੀ। ਇਹ ਇੱਥੋਂ ਦਾ ਇਤਿਹਾਸ ਆ। ਤਾਂ ਇੱਥੇ ਖਿਚੜੀ ਦਾ ਪ੍ਰਸਾਦ ਦਾ ਭੋਗ ਲੱਗਦਾ ਸਵੇਰੇ, ਫਿਰ ਸਾਰਾ ਦਿਨ ਖਿਚੜੀ ਦਾ ਹੀ ਲੰਗਰ ਚੱਲਦਾ ਹੈ। ਜਿਨ੍ਹਾਂ ਸੰਗਤਾਂ ਨੇ ਖਿਚੜੀ ਪ੍ਰਸਾਦ ਵਾਸਤੇ ਜਾਂ ਸਿਰ ਪਾਵਸਾ ਲੰਗਰ ਵਾਸਤੇ ਕੋਈ ਮਾਂ ਦੇਣੀ ਦੇ ਕੇ ਆਪਣਾ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ।